ਤਾਂ ਕਲਾਨੌਰ ਵਿਖੇ 77ਵਾਂ ਗਣਤੰਤਰ ਦਿਵਸ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਮੌਕੇ ਪੀਐਮ ਸੀਨੀਅਰ ਸੈਕੰਡਰੀ ਸਮਾਰਟ school ਵਿਖੇ ਜ਼ਿਲ੍ਹਾ ਪੱਧਰੀ ਇੱਕ ਸਮਾਗਮ ਵੀ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਜੋਤਸਨਾ ਸਿੰਘ ਪੀਸੀਐਸ ਮੁੱਖ ਮਹਿਮਾਨ ਦੇ ਵਜੋਂ ਪੁੱਜੇ। ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਉਹਨਾਂ ਦੇਸ਼ ਵਾਸੀਆਂ ਨੂੰ ਇਸ ਮੌਕੇ ਦੀਆਂ ਸੰਵਿਧਾਨ ਦਿਵਸ ਦੀ ਵਧਾਈ ਵੀ ਦਿੱਤੀ।
ਮੌਕੇ ਤੇ ਅਸੀਂ ਭਾਰਤ ਦੇ ਗਣਤੰਤਰ ਦਿਵਸ ਨੂੰ ਮਨਾਉਣ ਲਈ ਇਕੱਠੇ ਹੋਏ ਹਾਂ। ਇਸ ਦਿਨ ਸਾਨੂੰ ਸਾਡੇ ਸੰਵਿਧਾਨ ਦੀ ਤਾਕਤ ਅਤੇ ਮਹਾਨਤਾ ਦੀ ਯਾਦ ਦਿਲਾਉਂਦਾ ਹੈ। ਸਾਡਾ ਕਨਸਟੀਟਿਊਸ਼ਨ ਸਿਰਫ ਇੱਕ ਕਾਨੂੰਨ ਦਾ ਗ੍ਰੰਥ ਨਹੀਂ ਹੈ, ਬਲਕਿ ਸਮਾਨਤਾ, ਏਕਤਾ, ਆਜ਼ਾਦੀ ਅਤੇ ਭਾਈਚਾਰੇ ਦੀ ਆਤਮਾ ਹੈ। ਅੱਜ ਅਸੀਂ ਉਹਨਾਂ ਸਾਰੇ ਮਹਾਨ ਸਪੂਤਾਂ ਨੂੰ ਨਮਨ ਕਰਦੇ ਹਾਂ, ਜਿਨ੍ਹਾਂ ਕਰਕੇ ਅਸੀਂ ਆਜ਼ਾਦ ਭਾਰਤ ਵਿੱਚ ਸਾਹ ਲੈ ਰਹੇ ਹਾਂ। ਅਸੀਂ ਆਪਣੇ ਡਿਫੈਂਸ ਫੋਰਸਸ, ਪੈਰਾਮਿਲਟਰੀ ਫੋਰਸਸ ਤੇ ਪੰਜਾਬ ਪੁਲਿਸ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਕਰਕੇ ਸਾਡੇ ਦੇਸ਼ ਦੀ ਆਜ਼ਾਦੀ ਬਰਕਰਾਰ ਹੈ ਅਤੇ ਅਮਨ ਸ਼ਾਂਤੀ ਬਹਾਲ ਹੈ। ਪਿਛਲੇ ਸਾਲ ਅਸੀਂ ਹੜ੍ਹ ਦੀ ਮਾਰ ਦਾ ਸਾਹਮਣਾ ਕੀਤਾ, ਜਿਸ ਦੇ ਕਾਰਨ ਸਾਡੇ ਕਿਸਾਨ ਵੀਰਾਂ ਨੂੰ ਕਾਫੀ ਨੁਕਸਾਨ ਹੋਇਆ ਅਤੇ ਇਸ ਮੁਸ਼ਕਿਲ ਦੀ ਘੜੀ ਵਿੱਚ ਪੰਜਾਬ ਸਰਕਾਰ ਨੇ ਪੂਰਾ ਸਾਥ ਦਿੰਦਿਆਂ ਹੋਇਆ ਕ੍ਰੌਪ, ਕੈਟਲ ਅਤੇ ਘਰਾਂ ਦਾ ਕੰਪਨਸੇਸ਼ਨ ਵੀ ਦਿੱਤਾ। ਸਾਡੇ ਰੈਵਨਿਊ ਡਿਪਾਰਟਮੈਂਟ ਨੇ, Animal Husbandry Department, PWD department, BDPO, Water and Sanitation, Punjab Police, CDPO ਤੇ ਰੈਸਕਿਊ ਟੀਮਸ ਨੇ ਦਿਨ ਰਾਤ ਡਿਊਟੀ ਕਰਦਿਆਂ ਹੋਇਆਂ ਹੜ੍ਹ ਪੀੜਤਾਂ ਵਿੱਚ ਜ਼ਰੂਰਤ ਦਾ ਸਾਰਾ ਸਮਾਨ ਵੰਡਿਆ। ਇੰਨਾ ਹੀ ਨਹੀਂ, ਕਲਾਨੌਰ ਵਿੱਚ ਕ੍ਰੌਪ ਕੰਪਨਸੇਸ਼ਨ ਲਗਭਗ 11.5 ਕਰੋੜ ਵੰਡੀ ਗਈ ਹੈ। ਇਸ ਤੋਂ ਇਲਾਵਾ ਕਲਾਨੌਰ ਵਿੱਚ ਕਾਫੀ ਡਿਵੈਲਪਮੈਂਟ ਪ੍ਰੋਜੈਕਟਸ ਸ਼ੁਰੂ ਕੀਤੇ ਜਾ ਰਹੇ ਨੇ। ਸੀਐਚਸੀ ਕਲਾਨੌਰ ਵਿੱਚ ਬੇਰਾ ਲੈਬ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਵਿੱਚ early detection of deafness in adults and children ਦਾ ਪਤਾ ਲੱਗ ਸਕਦਾ ਹੈ ਅਤੇ ਪ੍ਰੀਵੈਂਟਿਵ ਮੈਜਰਸ ਲਏ ਜਾ ਸਕਦੇ ਹਨ। ਇਸ ਕਾਰਨ ਅਸੀਂ ਡੈਫਨੈਸ ਨੂੰ ਦੂਰ ਕਰ ਸਕਦੇ ਹਾਂ। ਲੇਡੀਜ਼ ਜੋ ਕਿ ਐਂਟਰਪ੍ਰੈਨਿਓਰਸ ਬਣਨ ਦਾ ਸੁਪਨਾ ਰੱਖਦੀਆਂ ਹਨ, ਉਹਨਾਂ ਲਈ ਦੋ ਪ੍ਰੋਜੈਕਟਸ ਸ਼ੁਰੂ ਕੀਤੇ ਜਾ ਰਹੇ ਹਨ। ਪਹਿਲਾ ਹੈਗਾ ਪਹਿਲ, ਜੋ ਕਿ ਸਕੂਲ ਯੂਨੀਫਾਰਮ ਸਟਿਚਿੰਗ ਕਰਨ ਦਾ ਪ੍ਰੋਜੈਕਟ ਹੈਗਾ, ਤੇ ਦੂਜਾ ਹੈ ਫੁਲਕਾਰੀ, ਜੋ ਕਿ ਪੰਜਾਬ ਹੈਂਡੀਕ੍ਰਾਫਟਸ ਨੂੰ ਪ੍ਰਮੋਟ ਕਰਨ ਦਾ ਪ੍ਰੋਜੈਕਟ ਹੈ। ਛੋਟੇ ਤੇ ਮੱਧਮ ਲੋਕਲ ਪ੍ਰੋਡਿਊਸਰਸ ਤੇ ਆਰਟੀਸਨਸ ਸੈਲਫ ਹੈਲਪ ਗਰੁੱਪ ਰਾਹੀਂ ਅਸੀਂ ਉਹਨਾਂ ਨੂੰ ਸਟੇਟ ਤੇ ਸੈਂਟਰ ਈ-ਕਾਮਰਸ ਪਲੇਟਫਾਰਮ ਤੇ ਔਨਬੋਰਡ ਵੀ ਕਰ ਰਹੇ ਨੇ। ਇਸ ਤੋਂ ਇਲਾਵਾ ਦੋ ਰਿਸੋਰਸ ਸੈਂਟਰਸ, ਜੋ ਕਿ ਚਿਲਡਰਨ ਵਿਦ ਸਪੈਸ਼ਲ ਨੀਡਸ ਲਈ ਹੈਗਾ, ਉਹ ਖੋਲ੍ਹੇ ਜਾ ਰਹੇ ਹਨ। ਪਹਿਲਾ ਪ੍ਰੋਜੈਕਟ ਇਸ ਦਾ ਇਸੀ ਸਕੂਲ ਵਿੱਚ ਖੋਲ੍ਹਾ ਜਾ ਰਿਹਾ ਹੈ ਤੇ ਦੂਜਾ ਖਹਿਰਾ ਕੋਟਲੀ ਸਕੂਲ ਵਿੱਚ ਰਿਸੋਰਸ ਸੈਂਟਰ ਖੋਲ੍ਹਣ ਦੀ ਅਸੀਂ ਤਾਕ ਵਿੱਚ ਹੈਗੇ।
ਇਸ ਤੋਂ ਇਲਾਵਾ ਕਲਾਨੌਰ ਦੇ ਪੰਜ ਆਂਗਣਵਾੜੀ ਸੈਂਟਰਸ ਵੀ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਅਪਗ੍ਰੇਡ ਕਰ ਰਹੇ ਨੇ। ਉਹਨਾਂ ਦੇ ਡਿਜੀਟਲ ਕਲਾਸਰੂਮ ਦੇ ਕਨਸੈਪਟ ਨੂੰ ਉਸ ਆਂਗਣਵਾੜੀ ਸੈਂਟਰ ਵਿੱਚ ਇੰਟਰੋਡਿਊਸ ਕੀਤਾ ਜਾ ਰਿਹਾ ਹੈ। ਲੋਕਾਂ ਦੇ ਸਿਹਤ ਸਹੂਲਤ ਲਈ ਮੁੱਖ ਮੰਤਰੀ ਸਿਹਤ ਯੋਜਨਾ ਵੀ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਕਾਮਨ ਸਰਵਿਸ ਸੈਂਟਰ ਵਿੱਚ ਇਨਰੋਲਮੈਂਟ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਅਤੇ ਇਸ ਤੋਂ ਇਲਾਵਾ ਵੀ ਕਈ ਹੋਰ ਪ੍ਰਪੋਜ਼ਲਸ ਪਾਈਪਲਾਈਨ ਵਿੱਚ ਚੱਲ ਰਹੇ ਨੇ। ਇੱਕ ਪ੍ਰਸ਼ਾਸਕ ਦੇ ਤੌਰ ਤੇ ਮੈਂ ਤੁਹਾਨੂੰ ਯਕੀਨ ਦਿਲਾਉਂਦੀ ਹਾਂ ਕਿ ਪ੍ਰਸ਼ਾਸਨ ਹਰ ਨਾਗਰਿਕ ਤੱਕ ਵਿਕਾਸ ਅਤੇ ਸੁਰੱਖਿਆ ਪਹੁੰਚਾਉਣ ਲਈ ਵਚਨਬੱਧ ਹੈ ਅਤੇ ਆਓ ਅਸੀਂ ਸਾਰੇ ਮਿਲ ਕੇ ਸੰਕਲਪ ਲਈਏ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਾਂਗੇ, ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ, ਪੰਜਾਬ ਦੀ ਤਰੱਕੀ ਲਈ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਅਤੇ ਰੰਗਲਾ ਪੰਜਾਬ ਬਣਾਉਣ ਲਈ ਹਰ ਮੁਮਕਿਨ ਕੋਸ਼ਿਸ਼ ਕਰਾਂਗੇ। ਜੈ ਹਿੰਦ, ਜੈ ਭਾਰਤ।